ਰਾਤ ਦੇ ਹਨੇਰੇ ਦੇ ਵਿੱਚ ਚੋਰਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕਾਰਨਾਮਿਆਂ ਨੂੰ ਦਿੱਤਾ ਜਾਂਦਾ ਹੈ ਅੰਜਾਮ। ਜਦ ਰਾਤ ਨੂੰ ਲੋਕ ਆਰਾਮ ਦੇ ਨਾਲ ਘਰਾਂ ਦੇ ਵਿੱਚ ਸੌਂਦੇ ਨੇ ਤਾਂ ਉਸ ਵਕਤ ਚੋਰ ਆਪੋ ਆਪਦੇ ਕੰਮਾਂ ਨੂੰ ਜਿਹੜਾ ਰਵਾਨਾ ਹੁੰਦੇ ਨੇ। ਅੱਧੀ ਰਾਤ ਨੂੰ ਜਲਾਲਾਬਾਦ ਦੇ ਵਿੱਚ ਇੱਕ ਮੋਬਾਈਲ ਫੋਨਾਂ ਵਾਲੀ ਦੁਕਾਨ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਬੀਤੀ ਰਾਤ ਜਲਾਲਾਬਾਦ 'ਚ ਚੋਰਾਂ ਨੇ ਇੱਕ ਮੋਬਾਈਲ ਫੋਨਾਂ ਵਾਲੀ ਦੁਕਾਨ ਲੁੱਟੀ। ਚੋਰ ਦੁਕਾਨ ਦੀ ਕੰਧ ਤੋੜ ਕੇ ਅੰਦਰ ਦਾਖਲ ਹੋਏ ਅਤੇ ਲੱਖਾਂ ਰੁਪਇਆਂ ਦੇ ਮੋਬਾਈਲ ਚੋਰੀ ਕਰਕੇ ਫਰਾਰ ਹੋ ਗਏ। ਇਹ ਘਟਨਾ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋ ਗਈ, ਜਦ ਸਵੇਰੇ ਦੁਕਾਨ ਮਾਲਕ ਨੇ ਆ ਕੇ ਦੇਖਿਆ ਕਿ ਉਸ ਦੀ ਦੁਕਾਨ ਦੀ ਪਿਛਲੇ ਪਾਸਿਓਂ ਕੰਧ ਟੁੱਟੀ ਹੋਈ ਹੈ ਅਤੇ ਅੰਦਰੋਂ ਮੋਬਾਈਲ ਫੋਨ ਅਤੇ ਹੋਰ ਸਮਾਨ ਵਗੈਰਾ ਵੀ ਜਿਹੜਾ ਗਾਇਬ ਸੀ, ਤਾਂ ਤੁਰੰਤ ਉਸ ਦੇ ਵੱਲੋਂ ਇਸ ਮਾਮਲੇ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਥਾਣਾ ਸਿਟੀ ਦੇ ਐਸਐਚਓ ਸਚਿਨ ਕੁਮਾਰ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਉਹਨਾਂ ਦੇ ਉੱਪਰ ਕੀਤੀ ਜਾਵੇਗੀ।
ਹਾਂਜੀ ਸਰ, ਅੱਜ ਜੋ ਸ਼ਾਪ ਤੇ ਚੋਰੀ ਹੋਈ ਹੈ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ 1:30 ਵਜੇ ਦੀ ਘਟਨਾ ਹੈ।
ਰਾਤ ਦੀ?
ਹਾਂਜੀ, ਰਾਤ 1:30 ਵਜੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਘੱਟੋ ਘੱਟ 60-70 ਪੀਸ ਹੋਣਗੇ ਜੀ ਜਿਹੜੇ ਲੈ ਗਏ ਨੇ।
ਪਤਾ ਕਿਵੇਂ ਚੱਲਿਆ ਜੀ ਤੁਹਾਨੂੰ?
ਤੇ ਸਵੇਰੇ ਮੇਰੇ ਘਰੇ ਲੜਕਾ ਦੱਸ ਕੇ ਆਇਆ, ਸਾਹਮਣੇ ਦੁਕਾਨ ਵਾਲਾ, ਉਹ ਦੱਸ ਕੇ ਆਇਆ ਘਰੇ।
ਸ਼ਟਰ ਭੰਨਿਆ ਗਿਆ ਜਾਂ ਕੋਈ?
ਪਿੱਛੋਂ ਕੰਧ ਤੋੜੀ ਗਈ।
ਪਿੱਛੋਂ ਕੰਧ ਤੋੜੀ?
ਹਾਂਜੀ।
ਕੋਈ ਆਇਆ ਕੋਈ ਕੈਮਰਿਆਂ ਦੇ ਵਿੱਚ ਪਤਾ ਲੱਗਿਆ?
ਕੈਮਰੇ ਦੇ ਵਿੱਚ ਫੋਟੋ ਆ ਰਹੀ ਪਰ ਦਿਖ ਨਹੀਂ ਰਿਹਾ ਬੰਦਾ, ਉੱਤੇ ਮੂੰਹ ਲੇਟਿਆ ਉਹਨਾਂ ਦਾ, ਵੇਖ ਨਹੀਂ ਰਿਹਾ ਉਹਨਾਂ ਨੂੰ।
ਹਾਂਜੀ ਪ੍ਰਧਾਨ ਜੀ, ਜੋ ਰਾਤ ਇੰਦਰ ਟੈਲੀਕਾਮ ਤੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਾਡੇ ਵੀਰ ਦੇ 50 ਤੋਂ 60 ਜਿਹੜੇ ਮੋਬਾਈਲ ਚੋਰਾਂ ਵੱਲੋਂ ਰਾਤ ਚੋਰੀ ਕੀਤੇ ਗਏ ਹਨ। ਪ੍ਰਸ਼ਾਸਨ ਨੂੰ ਔਰ ਪੰਜਾਬ ਪੁਲਿਸ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ, ਜੋ ਕਿ ਚੋਰੀ ਦੇ ਵਾਰਦਾਤਾਂ ਅਸੀਂ ਰੋਕ ਸਕੀਏ। ਤੇ ਮੇਰੇ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਪੁਲਿਸ ਨੂੰ ਦੁਬਾਰਾ ਫਿਰ ਅਪੀਲ ਹੈ ਜੀ ਕਿ ਚੋਰਾਂ ਨੂੰ ਫੜ ਕੇ ਜੋ ਇਹਨਾਂ ਦਾ ਸਮਾਨ ਇਹਨਾਂ ਨੂੰ ਵਾਪਸ ਦਵਾਇਆ ਜਾਵੇ।
ਲੱਗਦਾ ਨਹੀਂ ਕਿ ਲਗਾਤਾਰ ਮੋਬਾਈਲ ਦੀਆਂ ਦੁਕਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ?
ਮੋਬਾਈਲ ਦੇ ਨਿਸ਼ਾਨਾ ਤਾਂ ਬਣਾਇਆ ਜਾ ਰਿਹਾ ਜੀ ਕਿ ਮੋਬਾਈਲਾਂ ਦੀਆਂ ਦੁਕਾਨਾਂ ਤੇ ਸਮਾਨ ਕਾਫੀ ਜ਼ਿਆਦਾ ਪਿਆ ਹੁੰਦਾ ਤੇ ਮੋਬਾਈਲ ਵੇਚਣਾ ਹਰੇਕ ਬੰਦੇ ਨੂੰ ਸੌਖਾ ਲੱਗਦਾ। ਇਹਨਾਂ ਕੋਲ ਜਿਵੇਂ ਹੁਣ ਫੋਨ ਰਾਤ ਚੋਰੀ ਹੋਏ, ਡੱਬੇ ਬੰਦ ਹੈ, ਉਹ ਪਤਾ ਨਹੀਂ ਉਹ ਹੁਣ ਜਲਾਲਾਬਾਦ ਵਿਕਣਗੇ ਕਿ ਪਤਾ ਨਹੀਂ ਕਿੱਥੇ ਜਾ ਕੇ ਵਿਕਣਗੇ। ਉਹ ਕਈ ਦੁਕਾਨਦਾਰ ਉਹ ਪੀਸ ਲੈ ਲੈਂਦੇ, ਦੇਖਦੇ ਨਹੀਂ ਆ।
ਕੀ ਚੀਜ਼ ਸਾਹਮਣੇ ਆਈ ਹੈ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ। ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦੇ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਬੰਦਾ ਆ ਕੇ ਕੈਪ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਊਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ ਕੁਛ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ।
ਚੈੱਕ ਕਰ ਰਹੇ ਹਾਂ ਹਾਲੇ ਕਿੰਨੇ ਉਹਨਾਂ ਦੀ ਗਿਣਤੀ ਲੈ ਰਹੇ ਹਾਂ ਉਹਨਾਂ ਤੋਂ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਪੁਲਿਸ।